ਸਤਿ ਸ਼੍ਰੀ ਅਕਾਲ ਦੋਸਤੋ, ਜ਼ਿੰਦਗੀ ਚੱਲਦੇ ਰਹਿਣ ਦਾ ਨਾਮ ਹੈ। ਬਾਬਾ ਜੀ ਹੁਣੇ ਪੈਂਦੇ ਮੀਂਹ ਦੇ ਵਿੱਚ ਆਪਣੇ ਕੰਮਕਾਰ ਵਾਸਤੇ ਜਾ ਰਹੇ ਨੇ। ਇੱਧਰ ਟ੍ਰੇਨ ਵੀ ਆਪਣੇ ਕੰਮਕਾਰ ਤੇ ਲੱਗੀ ਹੋਈ ਹੈ, ਚੱਲਦੀ ਜਾ ਰਹੀ ਹੈ। ਤੇ ਅੱਜ ਅਸੀਂ ਵੀ ਪੂਰੀ ਟੀਮ ਨਾਲ ਚੱਲੇ ਹਾਂ ਸਾਡੀ ਆਉਣ ਵਾਲੀ ਫਿਲਮ ਮੇਰੀ ਪਿਆਰੀ ਦਾਦੀ ਦੇ ਪ੍ਰਮੋਸ਼ਨਲ ਟੂਰ ਤੇ ਵਿਦ ਟੀਮ। ਕੁਝ ਜਣੇ ਆ ਜਿਹੜੀ ਅੱਗੇ ਗੱਡੀ ਜਾ ਰਹੀ ਹੈ ਡਾਇਰੈਕਟਰ ਸਾਹਿਬ ਹੁਣਾਂ ਦੀ, ਉਹਦੇ 'ਚ ਨੇ। ਆਓ ਚੱਲਦੇ ਹਾਂ। ਸੋ ਜੀ, ਕੁਝ ਕੁ ਮਿੰਟਾਂ ਦੀ ਡਰਾਈਵ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਜੀ ਸਕੂਲ ਤੇ। ਇੱਧਰ ਸਾਡੇ ਡਾਇਰੈਕਟਰ ਸਾਹਿਬ ਤਾਜ ਭਾਜੀ, ਜਿਨ੍ਹਾਂ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ, ਉਹਨਾਂ ਦੇ ਨਾਲ ਨੇ ਟਵਿੰਕਲ ਜੀ ਤੇ ਇੱਧਰ ਸਾਡਾ ਇਸ ਫਿਲਮ ਦਾ ਮੁੱਖ ਕਿਰਦਾਰ ਫਤਿਹਵੀਰ ਸਿੰਘ। ਫਤਿਹ, ਕੁਝ ਕਹਿਣਾ ਚਾਹੇਗਾ?
ਸਾਰੇ ਮੂਵੀ ਦੇਖ ਕੇ ਆਇਓ ਛੇਤੀ, ਗਿਆਰਾਂ ਜੁਲਾਈ ਨੂੰ, ਗਿਆਰਾਂ ਜੁਲਾਈ ਨੂੰ।
ਗਿਆਰਾਂ ਜੁਲਾਈ ਨੂੰ, ਅੱਛਾ। ਸਕੂਲ ਦਾ ਐਨਵਾਇਰਮੈਂਟ ਬੜਾ ਹੀ ਅੱਛਾ ਸੀਗਾ। ਸੋ ਜੀ, ਚਾਹ ਪਾਣੀ ਪੀ ਕੇ ਆਪਾਂ ਚੱਲ ਗਏ ਸੀ ਜੀ ਆਡੀਟੋਰੀਅਮ, ਜਿੱਥੇ ਕਿ ਬੱਚਿਆਂ ਵੱਲੋਂ ਬੜੇ ਹੀ ਉਤਸ਼ਾਹ ਨਾਲ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਬੱਚਿਆਂ ਨੂੰ ਇਸ ਫਿਲਮ ਦਾ ਟਾਈਟਲ Song ਮੇਰੀ ਪਿਆਰੀ ਦਾਦੀ ਸੁਣਾਇਆ ਗਿਆ।
ਤੂੰ ਤਾਂ ਬਸ ਮੇਰੀ, ਓ ਮੇਰੀ ਦਾਦੀ।
ਤੇ ਫੇਰ ਵਾਰੀ ਸੀ ਦੂਜੇ ਗਾਣੇ ਦੀ, ਜਿਹਨੂੰ ਕਿ ਬੱਚਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ।
ਵਸਦੇ ਆ ਜੀ ਇੱਕ ਦੂਜੇ ਵਿੱਚ ਜਾਨ, ਮੇਰਾ ਕੁੱਤਾ ਬੜਾ ਸ਼ੈਤਾਨ, ਮੇਰੀ ਦਾਦੀ ਬੜੀ ਸ਼ੈਤਾਨ, ਮੇਰਾ ਕੁੱਤਾ ਬੜਾ ਸ਼ੈਤਾਨ, ਮੇਰੀ ਦਾਦੀ ਬੜੀ ਸ਼ੈਤਾਨ।
ਪਹਿਲਾਂ ਤਾਂ ਸਾਰੇ ਨਾ ਹੱਥ ਉੱਪਰ ਕਰੋ ਜਿਹੜੇ ਆਪਣੇ ਆਪਣੇ ਦਾਦੀ ਨੂੰ ਪਿਆਰ ਕਰਦੇ ਆ। ਲੈ ਬਈ, ਸਾਰੇ ਹੀ ਕਰਦੇ ਆ ਨਾ, ਇਹ ਸਾਰੇ ਹੀ ਕਰਦੇ ਹੁੰਦੇ ਆ। ਉਹ ਤੋਂ ਫਿਲਮ ਆ ਜਾਣੀ ਆਪਣੀ ਗਿਆਰਾਂ ਜੁਲਾਈ ਨੂੰ, ਪਰਸੋਂ ਨੂੰ, ਤੇ ਸਾਰਿਆਂ ਨੇ ਦਾਦਾ ਦਾਦੀ, ਨਾਨਾ ਨਾਨੀ ਸਾਰਿਆਂ ਨੇ ਦੇਖ ਕੇ ਆਉਣੀ ਹੈ, ਠੀਕ ਹੈ?
ਪ੍ਰਿੰਸੀਪਲ ਮੈਡਮ ਜੀ ਨੂੰ ਵੀ ਫਿਲਮ ਦੇ ਗਾਣੇ ਤੇ ਟ੍ਰੇਲਰ ਬਹੁਤ ਅੱਛਾ ਲੱਗਿਆ ਤੇ ਉਹਨਾਂ ਨੇ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ। ਤੇ ਹੁਣ ਵੇਲਾ ਸੀਗਾ ਜੀ ਵਾਪਸੀ ਦਾ। ਤਾਂ ਜਾਂਦੇ ਜਾਂਦੇ ਸਾਡੀ ਇਹੋ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਦਿਖਾ ਕੇ ਲਿਆਉਣਾ, ਤਾਂ ਜੋ ਆਪਣੇ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਨੂੰ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਸਮਝ ਸਕਣ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।